ਨਹੀਂ, ਮੈਂ ਅੱਜ ਇਹ ਆ ਕਿਉਂਕਿ ਜੁਆਇਨ ਮੈਂ ਉਹ ਕਰਨੀ ਆ।
ਨਹੀਂ, ਫਿਰ ਅੱਜ ਕਿਉਂ ਆਇਆ? ਨਹੀਂ, ਜੁਆਇਨ ਤਾਂ ਉਹ ਕਰਨੀ, ਫਿਰ ਅੱਜ ਕੀ ਕਰਦਾ?
ਸਰ, ਪਤਾ ਕੀ ਗੱਲ, ਇੱਕ ਪਿੰਡਾਂ 'ਚ ਕਹਾਵਤ ਹੁੰਦੀ ਆ ਵੀ ਉਹ ਇੱਕ ਦੇ ਝਾਕ 'ਚੋਂ ਵੀ ਇੱਕ ਹੱਥ ਪਿੱਛੇ ਕਰਦਾ ਨਾ, ਹਾਂ, ਵੀ ਇਹ ਵੀ ਨਾ ਜਾਵੇ ਤੇ ਅਗਲੀ ਵੀ ਨਾ ਆਵੇ, ਵੀ ਘੱਟੋ ਘੱਟ ਬੰਦੇ ਨੂੰ ਬਚਾ ਕੇ ਰੱਖਣੀ ਚਾਹੀਦੀ ਹੈ।
ਵੀ ਮਤਲਬ ਕਿਤੇ ਆ ਵੀ ਨਾ ਜਾਵੇ, ਜਿਹੜੀ ਮਿਲਦੀ ਹੈ ਪਹਿਲਾਂ ਉਹ ਤਾਂ ਅੰਦਰ ਕਰੀਏ।
ਹਾਂਜੀ ਹਾਂਜੀ, ਉਹ ਅੰਦਰ ਕਰੀਏ। ਪਰ ਅੱਜ ਆਉਣ ਦਾ ਮੇਰਾ ਮੇਨ ਕਾਰਨ ਇਹੀ ਆ ਕਿ ਵੀ ਮੈਨੂੰ ਤੁਹਾਡੇ ਕੋਲੋਂ ਜੁਆਇਨਿੰਗ ਲੈਟਰ ਮਿਲੇ, ਵੀ ਮੈਂ ਪਿੰਡ ਦੇ ਘੱਟੋ ਘੱਟ ਪਿੰਡ ਦੇ ਗਰੁੱਪ 'ਚ ਤਾਂ ਇੱਕ ਫੋਟੋ ਪਾਵਾਂ ਤੁਹਾਡੀ, ਵੀ ਬਿਨਾਂ ਪੈਸੇ ਸਿਫਾਰਸ਼ ਤੋਂ ਵੀ ਕੰਮ ਹੋ ਜਾਂਦੇ ਆ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਮੈਂ ਅਬੋਹਰ ਤੋਂ ਆਉਣਾ ਜੀ, ਕਿੱਲਿਆਂ ਵਾਲੀ ਪਿੰਡ ਆ ਮੇਰਾ।
ਜੀ।
ਮੇਰੇ ਪਿੰਡ ਦੇ ਵਿੱਚ ਵੀ ਰਾਜਨੀਤਿਕ ਧਨਾੜ ਬਹੁਤ ਨੇ। ਉੱਥੇ ਮਤਲਬ ਕਿ ਸਟਾਰਟਿੰਗ ਤੋਂ ਇਹੀ ਚੱਲਦਾ ਆ ਰਿਹਾ ਸੀਗਾ ਵੀ ਜਿਵੇਂ ਕਿਸੇ ਨੇ ਸਿਫਾਰਸ਼ ਲਵਾਤੀ, ਜੇ ਕੋਈ ਮਿਹਨਤ ਨਾਲ ਵੀ ਲੱਗ ਜਾਂਦਾ ਸੀ ਤਾਂ ਇਹੀ ਕਿਹਾ ਜਾਂਦਾ ਸੀ ਵੀ ਫਲਾਣੇ ਜਾਖੜ ਨੇ ਸਿਫਾਰਸ਼ ਕਰਤੀ ਹੋਣੀ ਹੈ ਜਾਂ ਕਿਸੇ ਨੇ ਵੀ। ਪਰ ਹੁਣ ਜਦੋਂ ਤੋਂ ਮੈਂ ਮੰਨ ਲਓ ਤੁਹਾਡੀ ਸਰਕਾਰ ਆਈ ਆ 2021 ਤੋਂ ਬਾਅਦ, ਮੇਰੀ ਇਹ ਦੂਜੀ job ਹੈ ਇਹ ਵਾਲੀ, ਹੁਣ PSPCL JE। ਇਸ ਤੋਂ ਬਿਨਾਂ ਵੀ ਮੈਨੂੰ 25 ਤਰੀਕ ਨੂੰ ਬੁਲਾਇਆ ਗਿਆ ਤੇ ਮੈਨੂੰ ਪਤਾ ਨਹੀਂ ਲੱਗ ਰਿਹਾ ਮੈਂ ਕੀ ਬੋਲੀ ਹੈ ਨਾ ਸਮਝ, ਪਹਿਲੀ ਵਾਰੀ ਮਾਈਕ ਤੇ ਬੋਲਿਆ।
ਨਹੀਂ, 25 ਤਰੀਕ ਨੂੰ ਕਾਹਦੇ ਵਾਸਤੇ?
ਹਾਂਜੀ,
25 ਤਰੀਕ ਨੂੰ ਕਾਹਦੇ ਵਾਸਤੇ ਬੁਲਾਇਆ?
ਉਹ ਵੀ JE ਵਾਸਤੇ ਸਰ।
ਅੱਛਾ।
ਹਾਂਜੀ, ਮੇਰਾ ਮੰਨ ਲਓ ਮੈਨੂੰ ਪਤਾ ਤਾਂ ਸੀਗਾ ਵੀ ਚਲੋ ਜੁਆਇਨਿੰਗ ਲੈਟਰ ਮਿਲ ਜੂਗਾ, ਪਰ ਅੱਜ ਆਉਣ ਦਾ ਮੇਰਾ ਮੇਨ ਕਾਰਨ ਇਹੀ ਆ ਕਿ ਵੀ ਮੈਨੂੰ ਤੁਹਾਡੇ ਕੋਲੋਂ ਜੁਆਇਨਿੰਗ ਲੈਟਰ ਮਿਲੇ, ਵੀ ਮੈਂ ਪਿੰਡ ਦੇ ਘੱਟੋ ਘੱਟ ਪਿੰਡ ਦੇ ਗਰੁੱਪ 'ਚ ਤਾਂ ਇੱਕ ਫੋਟੋ ਪਾਵਾਂ ਤੁਹਾਡੀ, ਵੀ ਬਿਨਾਂ ਪੈਸੇ ਸਿਫਾਰਸ਼ ਤੋਂ ਵੀ ਕੰਮ ਹੋ ਜਾਂਦੇ ਆ। ਹਾਂਜੀ
ਪਹਿਲਾਂ ਹੈ ਨਹੀਂ ਸੀ ਰਿਵਾਜ ਇਹ ਨਾ।
ਹਾਂਜੀ, ਇੱਕ ਚੀਜ਼ ਹੋਰ ਵੀ ਬਾਕੀ ਜਦੋਂ ਵੀ ਪਹਿਲਾਂ ਪੋਸਟਾਂ ਮੈਂ ਕਾਫੀ ਟਾਈਮ ਤੋਂ ਟਰਾਈ ਕਰਦਾ ਆ ਰਿਹਾ, ਇੱਕ ਲੇਬਰ ਕਲਾਸ ਘਰ ਚੋਂ ਨਿਕਲਿਆ ਮੈਂ, ਤੇ ਇਹੀ ਚੀਜ਼ ਹੁੰਦੀ ਸੀ ਵੀ ਸਰਕਾਰ ਜਦੋਂ ਕੋਈ ਜਾਂਦੀ ਸੀਗੀ ਤਾਂ ਲਾਸਟਲੇ ਸਾਲ ਦੇ ਵਿੱਚ ਪੋਸਟਾਂ ਨਿਕਲਦੀਆਂ ਸੀ, ਤਾਂ ਸਾਰੇ ਤਿਆਰੀ ਉਸ ਹਿਸਾਬ ਨਾਲ ਕਰਦੇ ਸੀ ਵੀ ਲਾਸਟ ਸਾਲ 'ਚ ਪੋਸਟਾਂ ਆਉਣਗੀਆਂ। ਪਰ ਹੁਣ ਜਦੋਂ ਦੀ ਤੁਹਾਡੀ ਸਰਕਾਰ ਆਈ ਆ ਉਸ ਤੋਂ ਮਤਲਬ ਕੰਟੀਨਿਊ ਚੱਲ ਰਹੀਆਂ। ਜੇ ਕੋਈ ਬੱਚਾ ਤਿਆਰੀ ਕਰ ਰਿਹਾ ਤਾਂ ਮਤਲਬ ਇਹ ਨਹੀਂ ਹੈਗਾ ਵੀ ਇੱਕ ਪੇਪਰ ਨਹੀਂ ਉਹਦਾ ਕਲੀਅਰ ਹੋਇਆ ਵੀ ਦੂਜੇ ਦੀ ਨਾ ਕਰੇ, ਕਿਉਂਕਿ ਨਾਲ ਦੀ ਨਾਲ ਹੀ ਦੂਜੀਆਂ ਜਾਂ ਤਾਂ ਬੈਕਲੌਗ ਕਲੀਅਰ ਕਰਨ ਵਾਸਤੇ ਦੂਜੀਆਂ ਪੋਸਟਾਂ ਨਿਕਲ ਜਾਂਦੀਆਂ ਨੇ ਜਾਂ ਕਿਸੇ ਹੋਰ ਮਹਿਕਮੇ 'ਚ ਆ ਜਾਂਦੀਆਂ, ਵੀ ਬੰਦਾ ਜਿਹੜਾ ਤਿਆਰੀ ਕਰ ਰਿਹਾ ਉਹ ਲੱਗ ਜਾਂਦਾ। ਤਾਂ ਸੇਮ ਮੇਰੇ ਵਾਸਤੇ ਵੀ ਮੇਰੀ ਤੀਜੀ ਪੋਸਟ 25 ਤਰੀਕ ਨੂੰ ਵੇਟ ਕਰ ਰਹੀ ਹੈ ਮੇਰਾ।
ਅੱਛਾ, ਫੇਰ ਤੀਜੀ ਵਾਰ ਤੇ ਆਏਗਾ ਤੂੰ?
ਹਾਂਜੀ ਹਾਂਜੀ, ਨਹੀਂ ਮੈਂ ਅੱਜ ਇਹ ਆ ਕਿਉਂਕਿ ਜੁਆਇਨ ਮੈਂ ਉਹ ਕਰਨੀ ਆ।
ਨਹੀਂ, ਫਿਰ ਅੱਜ ਕਿਉਂ ਆਇਆ? ਨਹੀਂ, ਜੁਆਇਨ ਤਾਂ ਉਹ ਕਰਨੀ, ਫਿਰ ਅੱਜ ਕੀ ਕਰਦਾ?
ਸਰ, ਪਤਾ ਕੀ ਗੱਲ, ਇੱਕ ਪਿੰਡਾਂ 'ਚ ਕਹਾਵਤ ਹੁੰਦੀ ਆ ਵੀ ਉਹ ਇੱਕ ਦੇ ਝਾਕ 'ਚੋਂ ਵੀ ਇੱਕ ਹੱਥ ਪਿੱਛੇ ਕਰਦਾ ਨਾ, ਹਾਂ, ਵੀ ਇਹ ਵੀ ਨਾ ਜਾਵੇ ਤੇ ਅਗਲੀ ਵੀ ਨਾ ਆਵੇ, ਵੀ ਘੱਟੋ ਘੱਟ ਬੰਦੇ ਨੂੰ ਬਚਾ ਕੇ ਰੱਖਣੀ ਚਾਹੀਦੀ ਹੈ।
ਵੀ ਮਤਲਬ ਕਿਤੇ ਆ ਵੀ ਨਾ ਜਾਵੇ, ਜਿਹੜੀ ਮਿਲਦੀ ਹੈ ਪਹਿਲਾਂ ਉਹ ਤਾਂ ਅੰਦਰ ਕਰੀਏ।
ਹਾਂਜੀ ਹਾਂਜੀ, ਉਹ ਅੰਦਰ ਕਰੀਏ।
ਸਹੀ ਸੋਚ ਹੈ, ਬਹੁਤ ਸਹੀ ਸੋਚ।
ਹਾਂਜੀ ਹਾਂਜੀ, ਠੀਕ ਹੈ ਜੀ, ਧੰਨਵਾਦ ਸਰ।
ਓਕੇ,
ਬਹੁਤ ਬਹੁਤ ਧੰਨਵਾਦ,
ਤੁਸੀਂ ਮੈਨੂੰ ਸਰ ਜੀਵਨ ਸਿੰਘ ਨਾਮ ਹੈ ਮੇਰਾ, ਜੁਆਇਨਿੰਗ ਲੈਟਰ ਦਿਆ ਜੇ।
ਕੋਈ ਨਹੀਂ, ਤੈਨੂੰ ਇਹਨੂੰ ਬੁਲਾ ਲਿਓ ਜੁਆਇਨਿੰਗ ਲੈ, ਇੱਥੇ ਫੋਟੋ ਕਰਾਂਗੇ ਆਪਾਂ ਪਿੰਡ ਦੇ ਗਰੁੱਪ ਚ ਪਾ ਲਈ ਫਿਰ।
ਠੀਕ ਹੈ, ਧੰਨਵਾਦ ਸਰ।
ਬਹੁਤ ਬਹੁਤ ਧੰਨਵਾਦ।